ਗੱਡੀਆਂ ਸਨੋ ਨਾਲ ਲੱਦੀਆਂ ਆ। ਇਹ ਹੁਣ ਸਟਾਰਟ ਕਰਕੇ ਸਨੋ ਵਗੈਰਾ ਉਠਾ ਰਹੇ ਆ। ਇਹ ਆ ਜੀ ਬ੍ਰਿਟਿਸ਼ ਕੋਲੰਬੀਆ ਦੇ, ਬਿਊਟੀਫੁਲ ਬ੍ਰਿਟਿਸ਼ ਕੋਲੰਬੀਆ ਦੇ ਉਹ ਜੰਗਲ ਜਿਨ੍ਹਾਂ ਦੇ ਵਿੱਚ ਆਪਣੀ ਸਨੋਮੈਨ ਦੀ ਸ਼ੂਟਿੰਗ ਹੋ ਰਹੀ ਆ। ਲਓ ਜੀ, ਸਾਰੀ ਰਾਤ ਸਨੋ ਪੈਂਦੀ ਰਹੀ। ਆਹ ਦੇਖੋ ਜੀ, ਹੁਣ ਹੁਣੇ ਦਿਨ ਚੜ੍ਹ ਰਿਹਾ ਆ। ਲਓ ਜੀ, ਹੁਣ ਗੱਡੀਆਂ ਤੇ ਸਟਾਰਟ ਕਰਕੇ ਸਨੋ ਸਨੋ ਉਠਾਉਂਦੇ ਆ। ਦੇਖਿਓ ਜੀ, ਬਹੁਤ ਹੀ ਜ਼ਿਆਦਾ ਸੋਹਣਾ ਆ, ਬਹੁਤ ਹੀ ਜ਼ਿਆਦਾ ਸੋਹਣਾ। British Columbia, beautiful British Columbia, Canada ਦੇ ਇਹ ਜਗ੍ਹਾ। ਮੋਟਰ ਹੋਮ, ਇੱਕ ਮੋਟਰ ਹੋਮ, ਇੱਕ ਦੂਸਰਾ ਮੋਟਰ ਹੋਮ ਆ। ਅਜੇ ਕੁਛ ਕੁ ਟੀਮ ਮੈਂਬਰ ਸੁੱਤੇ ਪਏ ਹੋਣੇ ਆ। ਆਇਆ ਸਨ। ਲਓ ਜੀ।
ਤੇਰਾ ਨਿਗਾਹ ਤੇ ਨਹਾਉਣ ਵਾਲਾ ਆ।
ਉਹ ਅੱਛਾ, ਅੱਛਾ, ਲੱਗੇ ਲੱਗੇ।
ਸਾਬਣ ਲੈਣਾ ਰਹਿਣ ਦਾ।
ਇੱਕ ਮਿੰਟ, ਅਜੇ ਵੇਟ ਕਰਿਓ ਜੀ, ਅਜੇ ਵੇਟ ਕਰਿਓ, ਮੈਂ ਤੁਹਾਨੂੰ ਸਰ ਨੂੰ ਭੇਜਿਓ। ਸਰਨ ਗਿਆ ਆਲਰੇਡੀ? ਨਹੀਂ ਨਹੀਂ, ਅਜੇ ਵੇਟ ਕਰ ਸਰਨ। ਆਹ ਦੇਖੋ। ਹਾਂਜੀ, ਸਾਫ਼ ਕਰ ਰਹੇ ਆ ਇਹੀ ਤਾਂ। ਹੋ ਹੋ ਹੋ।
ਅੰਦਰ ਹੀ ਸਨੋ ਭਾਈ।
ਹਾਂਜੀ।
ਸਟੀਅਰਿੰਗ ਤੇ ਸਨੋ, ਸੀਟ ਤੇ ਸਨੋ।
ਅੱਛਾ, ਇਹ ਆਪਣੀ ਰੇਜ਼ਰ ਹੈਗੀ ਆ, ਅੱਜ ਵਿੰਡਸ਼ੀਲਡ ਲੈਣੀ ਨਾ, ਇਹਨੂੰ ਕਰ ਦਿਓ ਸਾਫ਼, ਪ੍ਰੋਪਰ ਸਾਫ਼ ਕਰਕੇ ਸਟਾਰਟ।
ਯਾ।
ਇਹ ਸਾਡੀ ਫੇਵਰੇਟ ਮਸ਼ੀਨ ਹੈ ਜੀ ਰੇਜ਼ਰ, ਇਹਨੂੰ ਸਟਾਰਟ ਕਰਦੇ ਆ। ਦੇਖੋ ਜੀ ਸਨੋ ਕਿੰਨੀ ਆ। ਮੋਰੇ ਕਰਦੀ ਹੁਣ ਆਪਾਂ ਨਹੀਂ ਇਸ ਵੇਲੇ ਲਾਈਵ ਆ ਆਪਾਂ। ਆ ਲਓ ਜੀ, ਆ ਲਓ, ਮੇਰੇ ਖਿਆਲ ਠਾ ਕੇ ਗਿਆ, ਪਰ ਬਿਊਟੀ ਦੇਖੋ ਕਿੰਨੀ ਜ਼ਿਆਦਾ ਬਿਊਟੀ। ਲਓ ਜੀ, ਆ ਦਰਿਆ ਦੀ ਆਵਾਜ਼ ਸਾਰੀ ਰਾਤ ਕੰਨਾਂ ਦੇ ਵਿੱਚ ਪੈ ਰਹੀ ਸੀ, ਬਿਊਟੀ। ਚਲੋ ਜੀ, ਕਰ ਰਹੇ ਸਾਫ਼, ਅੰਦਰ ਵੀ ਪਈ ਆ। ਇਹ ਆ ਜੀ ਸਾਡਾ ਸਰਨ। ਕਿਵੇਂ ਸਰਨ, ਲੈਂਦੀ ਚਾਬੀਆਂ?
ਬਹੁਤ ਵਧੀਆ ਭਾਜੀ, ਅਮੇਜ਼ਿੰਗ। ਤਾਂ ਚਿੜੀਆਂ ਵੀ ਬਹੁਤ ਸੋਹਣਾ, ਸਾਨੂੰ ਚਿੜੀਆਂ ਦੀਆਂ ਆਵਾਜ਼ਾਂ ਹੁਣੇ ਆ ਰਹੀਆਂ ਸੀ।
ਕਿਵੇਂ ਦਾ ਐਕਸਪੀਰੀਅੰਸ ਲੱਗ ਰਿਹਾ?
ਇਹ ਤੋਂ ਪਤਾ ਲੱਗਦਾ ਕਿ ਉਹ ਵੀ ਉੱਠ ਗਏ ਆ, ਅਸੀਂ ਵੀ ਉੱਠ ਗਏ ਆ।
ਅੱਛਾ, ਉੱਠ ਖੜੇ ਆ, ਹਾਂ। ਚਲੋ ਜੀ, ਸਨੋ ਬਹੁਤ ਜ਼ਿਆਦਾ ਰਾਤੀ ਪੈ ਗਈ ਨਾ
ਹਾਂ, ਇੱਧਰ ਦੇਖੋ,
ਥੱਲੇ। ਆ ਦੇਖੋ ਇਹਨੂੰ ਕਰਕੇ,
ਕੱਪ ਹੋਲਡਰ ਤੇ ਸਨੋ।
ਹਾਂ ਕੋਈ ਨਹੀਂ, ਇਹਨੂੰ ਸਟਾਰਟ ਕਰ ਦਿੰਦੇ, ਹੱਥੋਂ ਚੱਕ ਦਿਓ ਜਿੰਨੀ ਵੀ। ਆਹ ਲਓ ਜੀ, ਇਹ ਹੈ ਜੀ ਸਾਡੀ ਅਲਟੀਮੇਟ ਮਸ਼ੀਨ। ਇਸ ਵੇਲੇ ਆਪਾਂ ਲਾਈਵ ਕਰ ਰਹੇ ਹਾਂ। ਵਾਹ, ਦੇਖੋ ਜੀ ਸਨੋ ਉੱਪਰ ਵੀ ਬਹੁਤ ਜੰਮ ਗਏ ਹਨ। ਇਹਨੂੰ ਮੋਹਰਿਓਂ ਕਰਕੇ ਨਾ ਸੈਲਫ ਮਾਰਿਓ ਜਰਾ, ਆ ਮੋਹਰਿਓਂ ਥੋੜਾ ਸਾਫ਼ ਕਰ ਦਿਓ, ਬਾਕੀ ਹੌਲੀ ਹੌਲੀ ਹੁੰਦਾ ਰਹੂਗਾ। ਥੱਲੇ ਨੂੰ ਲਾ ਲਾ ਇਹਨੇ ਇੱਥੇ ਨਾ, ਓਕੇ ਓਕੇ, ਲਓ ਜੀ, ਥੱਲੇ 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 ਰਹਿਣ ਦੇ ਪਹਿਲਾਂ, ਨਹੀਂ ਥੱਲੇ ਆ ਪਹਿਲਾਂ, ਹਾਂ ਆ ਕਰ ਦਿਓ। ਇਹਦੀ ਸ਼ਕਲ ਤਾਂ ਦਿਖਾਓ ਕਿ ਕਿਹੋ ਜਿਹੀ ਆ ਇਹ।
ਓਕੇ।
ਏਦਾਂ। ਵੇਟ ਕਰ ਲਿਓ, ਵੇਟ ਕਰੋ, ਅਜੇ ਨਾ ਜਾਇਓ, ਵੇਟ ਕਰ ਲਓ। ਲੁੱਗੇ ਭਾਜੀ ਨੇ ਆਪਾਂ ਚੈਲੰਜ ਕੀਤਾ ਵੀ ਇੰਨੇ ਠੰਡ ਦੇ ਵਿੱਚ ਕਿ ਸਾਨੂੰ ਤੁਸੀਂ ਰਾਤੀ ਹੋਇਆ ਸੀ ਨਾ, ਉਹ ਕਹਿੰਦੇ ਸੀ ਮੈਂ ਇੱਥੇ ਦਰਿਆ 'ਚ ਨਹਾ ਲਊਂਗਾ, ਇੱਥੇ ਤਾਂ ਉਂਗਲੀ ਨਹੀਂ ਡੋਬ ਹੁੰਦੀ ਕਿਉਂਕਿ ਫਰੀਜ਼ਿੰਗ ਵਾਟਰ ਆ। ਚਲੋ ਜੀ, ਇਹਨੂੰ ਕਰਕੇ ਇਹਦੀ ਸਟਾਰਟ ਕਰ ਦਿਓ ਛੇਤੀ ਜਾਣੀ, ਉੱਪਰੋਂ ਉੱਪਰੋਂ ਮਾੜੀ ਜਿਹੀ ਹੋਰ ਲਾ ਦਿਓ। ਇੱਦਾਂ ਹੀ ਤੁਹਾਨੂੰ ਨਾਲ ਲੱਗਦਾ ਹੀ ਦੇਖਦੇ ਆ। ਲੋਗੇ ਭਾਈ ਨੇ ਚੈਲੰਜ ਕੀਤਾ ਹੈ ਭਾਈ ਮੈਂ ਦੇਖ, ਹਾਂ, ਸਾਈਡ ਤੇ ਦੇਖੀ।
ਚਲਾ ਦੀ।
ਚਲੋ ਕੋਈ ਨਹੀਂ, ਟਾਇਰਾਂ ਦਾ ਕੋਈ ਨਹੀਂ, ਉੱਪਰੋਂ ਲਾ ਕੇ ਮਾੜਾ ਜਿਹਾ ਇਹਨੂੰ ਸਟਾਰਟ ਕਰ ਦੇ।
ਸਾਰੇ ਲਾ ਦੇ।
ਲਾ ਦੇ, ਲਾ ਦੇ, ਹਾਂ, ਲਾ ਦਿਓ, ਲਾ ਦਿਓ। ਇਹ ਦੇਖੋ ਜੀ, ਅਦਭੁਤ ਅਦਭੁਤ ਨਜ਼ਾਰੇ ਕੈਨੇਡਾ ਦੇ। ਲਓ ਜੀ, ਜਰਾ ਛੇਤੀ ਛੇਤੀ ਲਾ ਕੇ, ਲੇਟ ਆ ਆਪਾਂ, ਮਾਰੋ ਫੁਰਤੀ। ਕਈ ਦਿਨਾਂ ਦਾ ਬਿਲਕੁਲ ਨਹੀਂ ਸੀ ਕਿਉਂਕਿ ਨੈਟਵਰਕ ਵਗੈਰਾ ਇੱਥੇ ਪ੍ਰੋਪਰ ਮਿਲਦਾ ਨਹੀਂ ਸੀਗਾ, ਤਾਂ ਕੋਈ ਵੀ ਅਸੀਂ ਹੁਣ ਸਾਰੇ ਫਿਲਮ ਦੇ ਵਿੱਚ ਅਸੀਂ ਹੁਣ ਹੌਲੀ ਹੌਲੀ ਤੁਹਾਨੂੰ ਇਹ ਦਿਖਾਉਂਦੇ ਜਾਵਾਂਗੇ ਨਾਲ ਦੀ ਨਾਲ। ਪਹਿਲੀ ਵਾਰ ਪੰਜਾਬੀ ਸਿਨੇਮੇ 'ਚ ਇਹੋ ਜਿਹਾ ਕਰਨ ਜਾ ਰਹੇ ਹਾਂ ਟਰਾਇਲ, ਪਰ ਕਾਮਯਾਬ ਹੋਊਗਾ। ਜਿੱਦਾਂ ਪਿੱਛੇ ਆਪਣੀਆਂ ਸਾਰੀਆਂ ਪ੍ਰੋਡਕਸ਼ਨ, ਚਾਹੇ ਅੰਗਰੇਜ਼ ਸੀ, ਚਾਹੇ ਅਰਦਾਸ ਸੀਗੀ, ਗੋਰਿਆਂ ਨੂੰ ਦਫਾ ਕਰੋ ਸੀ, ਸਾਰੀਆਂ ਤੁਸੀਂ ਸਾਰਿਆਂ ਨੇ ਬਲਾਕਬਸਟਰ ਹੀ ਬਣਾਈਆਂ। ਸੋ ਇਹ ਵੀ ਇੱਕ ਬਿਲਕੁਲ ਡਿਫਰੈਂਟ ਸਿਨੇਮਾ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਕਿਉਂਕਿ ਨਾਰਮਲੀ ਜਿਹੜੀ ਮੈਂ ਖੁਦ ਜਿਹੜੀ ਪ੍ਰੋਡਕਸ਼ਨ ਆ 2 ਸਾਲ 'ਚ ਇੱਕ ਜਾਂ 1.5 ਸਾਲ 'ਚ ਇੱਕ ਕਰਦੇ ਆ ਭਈ ਬਿਲਕੁਲ ਹਟ ਕੇ। ਆ ਲਿਆ, ਮੈਨੂੰ ਚਾਬੀ ਦਿਓ, ਚਾਬੀ। ਹਾਂ ਲਓ ਜੀ, ਇਹਨੂੰ ਸਟਾਰਟ ਕਰਕੇ ਤੁਹਾਨੂੰ ਦਿਖਾਉਂਦੇ ਆ। ਉਹ ATV ਵੀ ਸਾਡੀ ਪੂਰੀ, ਥੱਲੇ ਵੀ ਸਨੋ ਹੀ ਜੰਮੀ ਆ। ਦੇਖਦੇ ਹੋ ਜਾਊ ਸਟਾਰਟ। ਆ ਫੜਿਓ, ਦੇਖਿਓ ਹੌਲੀ ਹੌਲੀ। ਆਓ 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 ਆਓ, ਆਓ, ਹੋ ਜੇ ਵਧੀਆ ਯਾਰ।
ਵਾਓ।
ਲਓ ਜੀ, ਹੋ ਗਈ। ਹੁਣ ਉਹ ਵੀ ਕਰ ਦਿਓ। ਸੋ ਇਹ ਤਾਂ ਆਪਣੇ ਰੇਜ਼ਰ ਤਾਂ ਹੋ ਗਏ ਸਟਾਰਟ, ਰੇਜ਼ਰ ਸਟਾਰਟ ਹੋ ਗਏ। ਹੁਣ ਪਾਇਨੀਅਰ, ਇਹਨੂੰ ਵੀ ਕਰ ਦਿਓ। ਆਹ, ਠੰਡ ਦੇਖੋ ਜੀ। ਬ੍ਰੇਕ ਤੇ ਹੋ ਗਏ ਸਟਾਰਟ। ਮੋਹਰੇ ਸਾਫ਼ ਕਰ ਦੇ ਲਾਈਟਾਂ। ਲਓ ਜੀ, ਇਹ ਵੀ ਸਟਾਰਟ ਹੋ ਗਏ। ਉੱਪਰੋਂ ਵੀ ਛੇਤੀ ਲਾ ਕੇ। ਹੁਣ ਲੱਗੇ ਭਾਈ ਦਾ ਚੈਲੰਜ ਵੀ ਦਿਖਾਉਣਾ ਆ, ਨਹਾਉਣ ਦਾ ਚੈਲੰਜ। ਠੀਕ ਹੈ ਜੀ, ਚੱਲ ਸਰਨੇ ਪਲੇਟ ਲੇਟ ਨਾ, ਛੇਤੀ ਫੁਰਤੀ ਮਾਰ। ਉੱਪਰੋਂ ਵੀ ਮਰਜ਼ੀ ਲਾ ਦੇ, ਭਾਵੇਂ ਉੱਪਰ ਲੈਂਦੀ ਆ। ਆ ਲਓ ਜੀ, ਹੁਣ ਤੀਸਰੀ ਰਹਿ ਗਈ। ਆ ਲਓ ਜੀ, ਆ ਲਓ। ਇੰਨੀ ਠੰਡ ਦੇ ਵਿੱਚ ਲੱਗੇ ਭਾਈ ਨੇ ਚੈਲੰਜ ਲਿਆ ਵੀ ਉਹਨੇ ਮੀਂਹ ਚ, ਸੌਰੀ, ਆ ਫਰੀਜ਼ਿੰਗ ਰਿਵਰ ਦੇ ਵਿੱਚ ਨਹਾਉਣਾ ਆ। ਇਹਨੂੰ ਵੀ ਸਟਾਰਟ ਕਰ ਦਿਓ, ਆਪਾਂ ਬਾਅਦ ਚ ਇਹਨੂੰ ਕਰ ਲੈਨੇ ਪ੍ਰੋਪਰ ਇਗਨੀਸ਼ਨ ਲਾ ਕੇ। ਇਹਨਾਂ ਨੂੰ ਸਟਾਰਟ ਕਰ ਦਈਏ, ਫਿਰ ਲੱਗੇ ਭਾਈ ਵੱਲ ਜਾਂਦੇ ਹਾਂ। ਹੋ ਗਏ ਸਟਾਰਟ, ਲਾਈਟਾਂ ਕਰ ਦਿਓ। ਗੁੱਡ। ਆਓ ਜੀ, ਲੱਗੇ ਭਾਈ ਨੂੰ ਲੈ ਜਾਓ ਹੁਣ। ਅੱਛਾ,
ਚਲੋ ਜੀ,
ਓਕੇ ਜੀ, ਹੋ ਗਈਆਂ ਤਿੰਨੇ ਸਟਾਰਟ।
ਓਕੇ ਸਟਾਰਟ।
ਓਕੇ, ਲੱਗੇ ਭਾਈ ਨੂੰ ਕਰੋ ਰੈਡੀ। ਹੁਣ ਜੇ ਉਹਨੇ ਨਹਾਉਣਾ ਆ ਤਾਂ ਮੀਂਹ ਦੇ ਇਹਦੇ ਵਿੱਚ, ਠੰਡ ਦੇ ਵਿੱਚ ਜਲਦੀ ਦੇਣੀ। ਲਓ ਜੀ, ਦੇਖੋ ਬਹੁਤ ਜ਼ਿਆਦਾ ਠੰਡ ਆ। ਸਨੋ ਮੇਰੇ ਖਿਆਲ 6-6 ਇੰਚ, 7-7, 8-8 ਇੰਚ ਪੈ ਗਈ ਆ। ਲੱਗੇ ਭਾਈ ਨੂੰ ਦੱਸ ਦਿਓ ਤੁਸੀਂ ਕੋਈ ਲਾਈਵ ਚੱਲ ਰਿਹਾ, ਕਈ ਵਾਰ ਉਹੋ ਜਿਹੀ ਗੱਲ ਲੈਂਗੁਏਜ ਯੂਜ਼ ਕਰ ਲੈਂਦੇ ਉਹ। ਲੈ ਆਓ, ਲੈ ਆਓ ਉਹਨਾਂ ਨੂੰ ਦੇਖੀਏ। ਹੁਣ ਲੱਗੇ ਭਾਈ ਸਾਡੇ ਨਾਲ ਹਮੇਸ਼ਾ ਹੀ ਇੱਥੇ ਸਾਡੇ ਨਾਲ ਨੇ। ਉਹਨਾਂ ਨੂੰ ਉਹਨੇ ਇਹ ਚੈਲੰਜ ਲਿਆ ਸੀ ਵੀ ਇਹਦੇ ਵਿੱਚ ਨਹਾਉਣਾ ਆ ਉਹਨਾਂ ਨੇ। ਇੰਨੀ ਠੰਡ ਆ ਵੀ ਅਸੀਂ ਇੰਨੇ ਮੋਟੇ ਮੋਟੇ ਕੱਪੜੇ ਪਾ ਕੇ, ਹੀਟਰ ਲਾਏ ਹੋਏ, ਸਾਰਾ ਕੁਝ ਕੀਤਾ ਆ। ਤਾਂ ਹੁਣ ਆਪਾਂ ਦੇਖਦੇ ਹਾਂ ਭਈ ਲੱਗੇ ਭਾਈ ਦਾ ਚੈਲੰਜ, ਇਸ ਠੰਡੇ ਫਰੀਜ਼ਿੰਗ ਵਾਟਰ ਦੇ ਵਿੱਚ ਉਹ ਕੀ ਉਹ ਨਹਾ ਪਾਉਣਗੇ।
ਹੁਣੇ ਦੇਖਦੇ। ਹੋ ਸੱਚੀ ਆ ਗਿਆ ਭਾਜੀ, ਹੋਲੀ ਸ਼ਿਟ, ਆ ਗਿਆ ਸੱਚੀ ਨਹਾਉਣ ਲਈ। ਓ ਮਾਈ ਗੋਸ਼, ਭਾਈ ਸਾਡੇ ਨਾਲ ਜਾਏ ਭਰਾਵਾ, ਡਿੱਗ ਨਾ ਜਾਵੇ ਬੰਦਾ।
ਅਸੀਂ ਜੈਕਟਾਂ ਪਾ ਕੇ ਖੜੇ ਆ।
ਤੁਸੀਂ ਇਹ ਦੇਖ ਲਓ ਸਾਡਾ ਬੁਰਾ ਹਾਲ ਆ, ਗਲਵ ਜਾਕਟਾਂ, ਇੱਕ ਸੈਕਿੰਡ ਲਈ ਬਾਹਰ ਨਹੀਂ ਖੜ ਹੁੰਦਾ। ਦੇਖੋ ਇਹ ਭਾਈ ਸਾਹਿਬ ਨੇ ਚੈਲੰਜ ਲਿਆ ਵੀ ਮੈਂ ਤੁਹਾਨੂੰ ਨਹਾ ਕੇ ਦਿਖਾਊਂਗਾ ਠੰਡੇ ਪਾਣੀ 'ਚ। ਆ ਲਓ ਦੇਖਿਓ ਜੀ, ਦੇਖਿਓ ਤੇ ਸਲਿੱਪ ਨਾ ਹੋ ਜਿਓ, ਸਲਿੱਪ ਨਾ ਹੋ ਜਿਓ, ਦੇਖਿਓ ਦੇਖਿਓ।
ਹੁਣ ਜਾਵਾਂ?
ਨਹੀਂ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਇੱਥੇ ਤਾਂ ਹੁਣ ਇੱਕ ਰੱਸਾ ਫੜ ਲਓ, ਰੱਸਾ ਲੈ ਲਓ, ਕਿਉਂਕਿ ਇੱਥੇ ਸਲਿੱਪਰੀ ਹੋ ਜਾਣੀ ਆ ਹੁਣ।
ਨਾ, ਮੈਂ ਬੂਟ ਲੈ ਲੈਣੇ ਆ।
ਕੋਈ ਨਹੀਂ, ਕੋਈ ਨਹੀਂ। ਮੈਂ ਵੀ ਕੈਮਰਾਮੈਨ ਵੀ ਪਿੱਛੇ ਜਾ ਰਿਹਾ, ਸਲਿੱਪਰੀ ਬਹੁਤ ਜ਼ਿਆਦੇ ਆ, ਡਿੱਗ ਸਕਦਾ ਕੈਮਰਾਮੈਨ ਵੀ। ਆ ਲਓ ਜੀ, ਲੱਗੇ ਭਾਜੀ ਕਾਹਨੂੰ ਪੰਗਾ ਲੈਣਾ ਸੀ ਇਹ। ਉਹ ਸ਼ੂ ਵੀ ਲਾ ਲੈ। ਉਹ ਤੁਹਾਡੀ, ਓ ਹੋ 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 ਭਾਜੀ
ਹਾਂਜੀ।
ਆ ਦੇਖੋ ਜੀ ਕਿਵੇਂ ਆ। ਆ ਮੈਨੂੰ ਫੜਾ ਦੇ ਭਾਵਾਂ
ਇੱਛਾ ਮੇਰੀ ਵੀ ਨਹਾਉਣ ਦੀ।
ਟੋਪੀ, ਫੜਾਓ ਮੇਰੀ ਟੋਪੀ, ਇੱਧਰ ਫੜਾਓ ਜੀ। ਆ ਲਓ ਫੜੋ। ਓ ਹੋ ਹੋ ਹੋ, ਓਏ ਹੋਏ ਹੋਏ ਹੋਏ, ਇੱਧਰ ਫੜਾ ਦੇ, ਫੜਾ ਦੇ, ਇਹਦੇ ਇੱਥੇ ਗਿੱਲੀ ਹੋ ਜਾਣੀ ਆ, ਇੱਥੇ ਫੜਾ ਦਿਓ ਮਹਾਰਾਜ, ਕਿਉਂ ਥੱਲੇ।
ਇੱਥੇ ਜਾਂਦੇ ਆ।
ਓ ਮਾਈ ਗੋਸ਼ ਭਾਜੀ ਠੰਡਾ, ਅਜੇ ਵੀ ਮਾਈਂਡ ਚੇਂਜ ਕਰ ਸਕਦੇ ਆ, ਮਾਈਂਡ ਚੇਂਜ ਕਰ ਸਕਦੇ ਆ।
ਜੈ ਰਾਮ ਜੀ। ਅਜੇ ਮੁੜ
ਉਹ ਤੁਹਾਡੀ, ਉਹ ਤੁਹਾਡੀ ਸਲਿੱਪਰੀ ਆ ਇੱਥੇ, ਬਚ ਕੇ ਸਲਿੱਪਰੀ। ਓਹ ਉਹ ਤੁਹਾਡੀ, ਆ ਜਾਓ, ਆ ਜਾਓ ਭਰਾਵਾ। ਕਿਵੇਂ ਭਾਜੀ, ਕਿਵੇਂ, ਠੀਕ ਆ?
Very good, very good.
ਉਹ ਤੁਹਾਡੀ ਹਾਈ ਕਰਨ ਲੱਗਿਆ, ਠੰਡਾ।
ਨਹੀਂ, ਮਾੜਾ ਮੋਟਾ ਤਾਂ
ਉਹ ਤੁਹਾਡੇ ਸਭ ਭਾਈ ਸਾਹਿਬ ਫਰੀਜ਼ਿੰਗ ਵਾਟਰ ਦੇ ਵਿੱਚ ਆ ਹੀਟ ਲਾ ਦਿਓ, ਹੀਟ। ਓ ਮਾਈ ਗॉड, ਆ ਦੇਖ ਲਓ ਜੀ
ਠੀਕ ਆ।
ਭਾਈ, ਆਪਾਂ ਬਿਲਕੁਲ ਬਿਲਕੁਲ ਆ ਜਾ, ਫੜ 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 ਫੜ। ਆ ਤਾਂ ਵੀ ਚੈਲੰਜ ਕਿੱਦਾਂ ਕਿ ਠੰਡ ਕਿੱਦਾਂ?
ਠੰਡ ਲੱਗਦੀ ਆ, ਕੋਈ ਗੱਲ ਨਹੀਂ।
ਆ ਫੜ, ਆ ਫੜ ਲਓ, ਫੜ ਲਓ।
ਤੂੰ ਆ ਫੜ।
ਉਹ ਤੁਹਾਡੀ, ਓਏ ਹੋਏ ਹੋਏ, ਆ ਫੜਾ ਤੌਲੀਆ, ਤੌਲੀਆ ਲੈ ਲਓ, ਤੌਲੀਆ ਹੈ।
ਅੱਛਾ, ਉਹ ਹੈ ਨਹੀਂ ਦੇਣੇ ਦੂਜੇ ਬੂਟ ਨਹੀਂ ਲਿਆ ਸ਼ਰਨ। ਹਾਂ, ਬਹੁਤ ਵਧੀਆ, very good, very good.
ਕਿਵੇਂ ਭਾਜੀ, ਕਿਵੇਂ ਫੀਲ ਹੋ ਰਿਹਾ? ਰਿਕਾਰਡਿੰਗ ਹੋ ਰਹੀ ਆ, Recording ਹੋ ਰਹੀ ਆ। ਸਾਹ ਘੁੱਟਣ ਦੀ ਲੋੜ ਨਹੀਂ ਹਨਾ ਹੈਗਾ।
ਓਹ, ਵੈਰੀ ਗੁੱਡ, ਵੈਰੀ ਗੁੱਡ। ਚਲੋ,
ਓ ਮਾਈ ਗॉड, ਜਿੱਤ ਗਿਆ, ਜਿੱਤ ਗਿਆ। ਇੱਕ ਮਿੰਟ ਆ ਜਾਓ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਜਿੰਨੇ ਚ ਮਰਜ਼ੀ ਆਓ।
ਆਹ ਲਓ ਫੜੋ, ਆਹ ਲਓ ਫੜੋ। ਬੂਟ ਨਹੀਂ ਦੇ, ਬੂਟ ਤਾਂ ਗਿੱਲੇ ਹੋ ਜਾਣੇ ਆ। ਇੱਦਾਂ ਆ ਜਾਓ ਹੁਣ, ਮੋਟਰ ਹੋਮ 'ਚ ਆ ਜਾਓ, ਛੇਤੀ ਆ ਜਾਓ।
ਆ ਗਏ, ਆ ਗਏ।
ਇੱਦਾਂ ਆ ਜਾਓ, ਮੈਂ ਬੂਟ ਬਾਅਦ ਚ ਲੈ ਆਉਣਾ। ਜਾਓ ਜਾਓ ਜਾਓ, ਛੇਤੀ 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 ਵੜੋ। ਓਏ ਹੋਏ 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 ਹੋਏ, ਇਹ ਅੱਜ ਲੁੱਗੇ ਭਾਜੀ ਨੇ ਸ਼ਰਤ ਜਿੱਤ ਲਈ ਏ। ਸਾਨੂੰ ਲੱਗਦਾ ਪੋਸੀਬਲ ਨਹੀਂ ਹੈਗਾ। ਉਹ ਤੁਹਾਡੀ ਹੁਣ ਕਿੰਨਾ ਨੇਰੀ ਠਾਲਦੀ, ਨੇਰੀ ਠਾਲ ਹਾਂ।
ਆ ਲਓ ਜੀ, ਅੰਦਰ ਤਾਂ ਪੂਰੀ ਹੀਟ ਲਾਈ ਹੋਆ। ਆ ਲਓ ਫੜੋ ਜੀ, ਅੰਦਰ ਅੰਦਰ ਆ ਬੜੇ ਨੇ ਲਗਾ ਭਾਜੀ। ਇੱਕ ਸੈਕਿੰਡ, ਇੱਕੋ ਹੀ ਸੈਕਿੰਡ।
Very nice.
ਹਾਂ, ਓ ਮਾਈ ਗੋਸ਼, ਕਿਵੇਂ ਲੱਗਾ?
ਆਪਣੀ ਇੱਛਾ। ਬਹੁਤ ਵਧੀਆ ਲੱਗਾ, ਬਹੁਤ।
ਅੱਛਾ,
ਐਦਾਂ ਹੀ ਹੋਇਆ ਬਸ।
ਇਹ ਆ ਜੀ, ਆਹ ਲਓ ਜੀ। ਸੋ ਇਹ ਸੀਗੇ ਲੱਗੇ ਭਾਈ ਨੇ ਕੱਲ ਦੀ ਸ਼ਰਤ ਜਿੱਤ ਲਈ ਆ, ਅਸੀਂ ਹੈਰਾਨ ਹੋ ਪਏ ਭਾਜੀ। ਉਹ ਤਾਂ ਫਰੀਜ਼ਿੰਗ ਟੈਂਪਰੇਚਰ ਸੀਗਾ।
ਬਹੁਤ ਵਧੀਆ ਲੱਗਾ ਮੈਨੂੰ ਤਾਂ।
ਠੀਕ ਹੈ ਜੀ, ਹੁਣ ਤੁਸੀਂ ਆਪੇ ਕੱਪੜੇ ਬਦਲੋ, ਮੈਂ ਬਾਹਰ ਜਾ ਕੇ ਸਰਨਾ ਦੇਖਾਂ।
ਹਾਂਜੀ। ਇਹ
ਓਕੇ, ਆਹ ਲਓ ਜੀ, ਲੋਗੇ ਭਾਈ ਨੇ ਵੀ ਕਮਾਲ ਕਰ ਦਿੱਤੀ ਆ। ਇਹ ਹੈਗੀ ਆ ਸਨੋਮੈਨ ਦਾ ਸੈੱਟ, ਜਿਹੜੇ ਰੋਜ਼ ਜਿੱਦਾਂ ਅਗੇਨ ਮੈਂ ਪਹਿਲਾਂ ਵੀ ਦੱਸਦਾ ਸੀਗਾ ਕਿ ਪਹਿਲੀ ਵਾਰ ਪੰਜਾਬੀ ਸਿਨੇਮੇ 'ਚ ਇਹੋ ਜਿਹੀ ਕੋਸ਼ਿਸ਼ ਕਰਨ ਜਾ ਰਹੇ ਹਾਂ। ਪਿਛਲੀਆਂ ਕੋਸ਼ਿਸ਼ਾਂ ਵੀ ਜਿਹੜੀਆਂ, ਚਾਹੇ ਉਹ ਅੰਗਰੇਜ਼ ਸੀਗੀ, ਚਾਹੇ ਅਰਦਾਸ ਸੀਗੀ, ਚਾਹੇ ਗੋਰਿਆਂ ਨੂੰ ਦਫਾ ਕਰੋ ਜਾਂ ਮਿਰਜ਼ਾ, ਮਤਲਬ ਇੱਕ ਬਿਲਕੁਲ ਹਟ ਕੇ ਕੀਤੀਆਂ ਸੀ। ਤੁਸੀਂ ਬਹੁਤ ਹੀ ਜ਼ਿਆਦਾ ਸਾਥ ਦਿੱਤਾ। ਸੋ this is, ਤੁਹਾਨੂੰ ਫਿਰ ਦੱਸੀਏ ਕਿ ਇਹ ਹੈਗੀ ਆ ਜਿਹੜੀ ਆਪਣੀ ਪੰਜਾਬੀ ਫਿਲਮ ਸਨੋਮੈਨ, ਉਹਦੇ ਸ਼ੂਟਿੰਗ ਦੇ ਕੁਛ ਕੁ ਵਹੀਕਲ, ਅਜੇ ਬਾਕੀ ਨੇ ਤਾਂ ਆਉਣਾ ਹੀ ਆ, ਪਰ ਅਸੀਂ ਅਰਲੀ ਸੀਗੇ। ਆ ਲੋਗਾ ਭਾਈ ਨੇ ਆਪਣਾ ਟੀ ਸਟਾਲ ਲਾਇਆ ਇੱਥੇ, ਫਿਰ ਗਰਮਾ ਗਰਮ ਚਾਹ ਜੰਗਲ 'ਚ ਮੰਗਲ ਲਾਇਆ ਜੀ। ਆ ਦੇਖੋ ਲੁੱਗਾ ਲੁੱਗਾ ਚਾਹ ਸਟਾਲ, ਇਹ ਸ਼ੁਗਰ ਲਈ ਲਿਖਿਆ ਹੈ ਜੀ। ਸੋ ਇਸ ਵੇਲੇ ਆ ਚਾਹ ਬਣ ਰਹੀ ਆ। ਆਹ ਦੇਖੋ ਜੀ, ਮੇਰੇ ਖਿਆਲ ਪਾਇਆ ਉਹਨੇ ਅਦਰਕ ਉਦਰਕ ਪਾਈ ਉਹ ਆ, ਪੂਰੀ ਬਣ ਰਹੀ ਆ। ਆ ਸਿਲੰਡਰ, ਕੁੱਕੀਆਂ, ਛੋਟੇ ਛੋਟੇ ਟ੍ਰੇਲਰ ਜਿਹੜੇ ਗਾਰਬੇਜ 'ਚ ਪਾਈ ਜਾਂਦੇ, ਫਿਰ ਚੱਕ ਕੇ ਲੈ ਲੈ ਜਾਈਦਾ ਆ। ਆਹ ਦੇਖੋ ਜੀ, ਇਹ ਮਤਲਬ ਰਾਤ ਦੀ ਸਨੋ ਵੀ ਜਿਹੜੀ ਆ ਕਾਫੀ ਜ਼ਿਆਦਾ ਪੈ ਗਈ ਆ, ਬਹੁਤ ਜ਼ਿਆਦਾ ਠੰਡ ਆ, ਤੁਹਾਨੂੰ ਦਿਸਦਾ ਹੀ ਆ ਜੀ। ਬਟ ਬਹੁਤ ਬਿਊਟੀਫੁਲ। ਲੋਕੀ ਭਾਈ ਨੇ ਚੈਲੰਜ ਲਿਆ ਸੀ ਐਂਡ ਉਹਨੇ ਨਹਾ ਕੇ ਦਿਖਾ ਦਿੱਤਾ। ਆ ਲਾ, ਆਹ ਦੇਖੋ ਗਗਨ ਮੇਰੇ ਖਿਆਲ ਉੱਠ ਖੜਿਆ। ਗਗਨ ਕਿੱਦਾਂ, ਕਿਵੇਂ ਦੇਖਦੇ ਆ? ਇੱਕ ਹੋਰ ਮੋਟਰ ਹੋਮ ਆ ਸਾਡਾ। ਖੋਲਿਓ ਜੀ, ਖੋਲਿਓ। ਆ ਲਓ ਜੀ, ਆ ਲਓ ਜੀ। ਲੱਗੇ ਭਾਈ ਦਾ ਚੈਲੰਜ ਤੁਸੀਂ ਮਿਸ ਕਰਕੇ ਨਹਾ ਜਾਂਦਾ ਹੁਣੀ।
ਕਰ ਲਿਆ।
He took a shower. ਇਹ ਗਗਨ ਦਾ ਘਰ ਸੀਗਾ। ਗਗਨ, ਲਾਈਟ ਜਗਾਈ ਮਾੜਾ ਜਿਹਾ, ਆ ਡੋਰ ਬੰਦ ਕਰੀ ਮਤ। ਆ ਦੂਸਰਾ ਮੋਟਰ ਹੋਮ ਆ, ਲਾਈਟ ਜਗਾ ਪੁੱਤ ਇੱਧਰਲੀ ਕਰਿਓ ਜੀ। ਆ ਲਓ ਜੀ, ਆ ਇਹ ਗਗਨ ਦਾ ਬੈਡਰੂਮ ਸੀਗਾ। ਇਹ ਕਰਕੇ ਠੀਕ ਹੈ ਜੀ, ਆ ਵੀ ਉੱਪਰ ਸੌਣ ਲਈ। ਕਿਵੇਂ ਨੀਂਦ ਆਈ ਗਗਨ ਰਾਤੀ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਨੀਂਦ ਆਈ।
ਇੰਨੀ ਨੀਂਦ ਆਈ, ਮੈਂ 7 ਵਜੇ ਨਹੀਂ ਉੱਠ ਪਾਇਆ।
ਲੱਗਾ ਭਾਈ ਦਾ ਮਿਸ ਕਰੇ। ਕੋਈ ਗੱਲ ਨਹੀਂ, ਹੁਣ ਤੁਸੀਂ ਵੀਡੀਓ ਦੇਖ ਸਕਦੇ ਹੋ। ਉਹਤੇ ਕਲੀਨ ਅਪ ਸਾਰੀ ਕਰਨ ਦੀ ਲੋੜ ਆ, ਆਪਾਂ ਸਾਰਾ ਕੁਝ ਆਪਾਂ ਕਲੀਨ ਅਪ ਵਗੈਰਾ ਕਰ ਲਈਏ। ਠੀਕ ਹੈ ਜੀ, ਲਓ ਜੀ, ਸੋ ਚਲਿਏ ਬਾਹਰ। ਓਕੇ, ਆ ਜਾਈਂ ਫਿਰ। ਓਕੇ, ਉੱਠ ਕੇ ਇਹਨਾਂ ਨੂੰ ਕਰਕੇ ਇਹਨੂੰ ਸਟਾਰਟ ਕਰ ਲਾ ਨਾਲੇ। ਲਓ ਜੀ, ਹੁਣ ਦੇਖੀਏ, ਮੇਰੇ ਖਿਆਲ ਸਰਨਾ ਗਿਆ ਸੀ ਨੇਚਰ ਕਾਲ ਕਰਨ। ਇੱਥੇ ਕੋਈ ਵੀ ਜਿਹੜੇ ਹੈਗੇ ਆ ਨੇੜੇ ਤੇੜੇ ਕੋਈ ਦੁਕਾਨ ਨਹੀਂ, ਕੋਈ ਕੁਛ ਨਹੀਂ। ਮੋਸਟ ਏਰੀਆ ਦੇ ਵਿੱਚ ਨੈਟਵਰਕ ਵੀ ਨਹੀਂ ਹੁੰਦਾ। ਤਾਂ ਹੁਣ ਵੀ ਜਿਹੜਾ ਆ ਵੀ ਦਿਖਾ ਰਹੇ ਆ ਤੁਹਾਨੂੰ, ਇਹ ਡੀ ਲਾਈਵ ਕਰਾਂਗੇ। ਤਾਂ ਇੱਥੇ ਸੈਟਲਾਈਟ ਫੋਨ ਵਗੈਰਾ ਜਿਹੜਾ ਹੈਗਾ ਸੈਟਲਾਈਟ ਫੋਨ ਇੱਥੇ ਉਹੀ ਚੱਲਦੇ ਨੇ। ਸੋ ਉਹ ਜੇ ਕਿਸੇ ਨੂੰ ਆਪਾਂ ਮੈਸੇਜ ਵਗੈਰਾ ਟੀਮ ਮੈਂਬਰਸ ਨੂੰ ਭੇਜਣਾ ਆ ਤਾਂ ਉਹ ਸਾਡੇ ਕੋਲ ਹੁੰਦੇ ਆ ਜੀ ਉਹ। ਅਦਰਵਾਈਜ਼ ਕੋਈ ਨੈਟਵਰਕ ਨਹੀਂਗਾ ਕੋਈ ਨੇੜੇ ਤੇੜੇ, ਸਿਰਫ ਨੇਚਰ ਤੋਂ ਇਲਾਵਾ ਕੁਝ ਵੀ ਹੈ ਨਹੀਂਗਾ। ਸੋ ਆਓ ਜੀ, ਹੁਣ ਦੇਖੀਏ ਮੁੰਡੇ ਨੂੰ। ਕਿਵੇਂ ਮੁੰਡਿਆ, ਕਿੱਦਾਂ
ਫਰੈਸ਼ ਫਰੈਸ਼ ਇੱਕਦਮ।
ਸਾਰਾ ਕੁਝ ਕਿਵੇਂ ਲੱਗ ਰਿਹਾ?
ਬਹੁਤ ਵਧੀਆ, ਅਮੇਜ਼ਿੰਗ ਲਾਸਟ ਡੇ ਅੱਜ ਹੋਪਫੁਲੀ ਇਸ ਜਗ੍ਹਾ ਤੇ ਤੇ ਯਾਦਾਂ ਬਹੁਤ ਸਾਰੀਆਂ ਇੱਥੋਂ ਤੇ ਬਹੁਤ ਸਾਰਾ ਪਿਆਰ ਵੀ ਹੈ ਸਾਡੇ ਨਾਲ ਤੇ ਅੱਜ ਹੋਪਫੁਲੀ ਅਸੀਂ ਖੁਸ਼ੀ ਖੁਸ਼ੀ ਇੱਥੋਂ ਜਾਵਾਂਗੇ।
ਯਾ ਸਹੀ ਖੁਸ਼ੀ ਖੁਸ਼ੀ ਜਾਵਾਂਗੇ, ਕਿਉਂਕਿ ਅੱਜ ਅਸੀਂ ਪਿਛਲੇ ਕਈ ਦਿਨਾਂ ਦੇ, ਮਤਲਬ ਕਈ ਹਫ਼ਤਿਆਂ ਦੇ ਨਾ ਜੰਗਲਾਂ 'ਚ ਹੀ ਸ਼ੂਟ ਕਰ ਰਹੇ ਆ। ਸੋ ਅੱਜ ਸਾਡੇ ਇੱਥੇ ਦਾ ਲਾਸਟ ਡੇ ਆ ਜਿਹੜਾ ਹੈਗਾ। ਫਿਰ ਆਪਾਂ ਫਿਲਮ ਸ਼ੂਟ ਵੀ ਅਬਾਊਟ 95% ਕਰ ਲਈ ਆ, ਕਰ ਚੁੱਕੇ ਆ। ਸੋ ਇਹ ਸੀਗਾ ਜੀ ਤੁਹਾਨੂੰ ਦਿਖਾਉਣਾ ਚਾਹੁੰਦੇ ਮਾੜਾ ਜਿਹਾ ਟ੍ਰੇਲਰ ਜਾਂ ਸੈਂਪਲ ਵੀ ਕਿਹੋ ਜਿਹੀ ਫਿਲਮ ਬਣਨ ਜਾ ਰਹੀ ਆ। ਪਹਿਲੀ ਵਾਰ ਜਿਹੜੀ ਆ ਇਹ ਇਹੋ ਜਿਹੀ ਫਿਲਮ ਆ ਜਿਹੜੀ ਆਪਾਂ ਕੈਨੇਡਾ ਦੇ ਵਿੱਚ ਜੰਗਲਾਂ ਦੇ ਵਿੱਚ ਸ਼ੂਟ ਹੋ ਰਹੀ ਆ ਬਿਲਕੁਲ। ਐਂਡ ਕਿੰਨੀ ਬਿਊਟੀ ਆ ਔਰ ਵਿੰਟਰ ਦੀ ਬਿਊਟੀ ਆ, ਉਹ ਦਿਖਾਈ ਜਾ ਰਹੀ ਆ। ਇੱਥੇ ਇਹ ਜਗ੍ਹਾਵਾਂ ਉਹੋ ਜਿਹੀਆਂ ਜਿਹੜੇ ਇੱਥੇ ਲੋਕੀ ਰਹਿੰਦੇ ਵੀ ਆ, ਉਹ ਵੀ ਇੱਧਰ ਨੂੰ ਆਉਂਦੇ ਨੇਗੇ ਜੀ ਉਹ, ਕਿਉਂਕਿ ਇਹ ਤਾਂ ਐਡਵੈਂਚਰ ਜਿਹੜੇ ਬੰਦੇ ਹੈਗੇ ਆ ਉਹੀ ਇੱਧਰ ਨੂੰ ਆਉਂਦੇ ਆ। ਤੁਸੀਂ ਇਹ ਦੇਖੋ ਇੱਥੇ, ਯੈਸ, ਇੱਥੇ ਬੇਅਰ ਹੈਗੇ ਆ, ਇੱਥੇ ਕੂਗਰ ਹੈਗੇ ਆ, ਇੱਥੇ ਹੋਰ ਡੀਅਰ ਵਗੈਰਾ ਜਾਂ ਹੋਰ ਜਾਨਵਰ ਜਿਹੜੇ ਆ ਖਤਰਨਾਕ ਵੀ ਹੈਗੇ ਆ ਔਰ ਜਿਹੜੇ ਖਤਰਨਾਕ ਨਹੀਂ ਵੀ ਹੈਗੇ ਉਹ ਵੀ ਹੈਗੇ ਆ। ਠੀਕ ਹੈ ਜੀ, ਸੋ ਲਓ ਜੀ, ਹੁਣ ਜਾ ਕੇ ਆਪਾਂ ਲੋਗੇ ਭਾਈ ਦਾ ਹਾਲ ਮਾੜਾ ਜਿਹਾ ਫਿਰ ਦੁਬਾਰਾ ਪੁੱਛ ਲੈਂਦੇ ਆ, ਜਿਹੜਾ ਨਹਾਇਆ ਸੀ ਤਾਂ ਵੀ ਕੀ ਕੀ ਹੋਇਆ ਹੋਊਗਾ, ਹੁਣ ਕਿੰਨਾ ਫੀਲ ਕਰਦੇ ਆ। ਗੱਡੀਆਂ ਆਪਣੀਆਂ ਆਲਰੇਡੀ ਆ, ਕਿਉਂਕਿ ਇੱਥੇ ਆ ਕੇ ਆਮ ਗੱਡੀਆਂ ਤਾਂ ਚੱਲਦੀਆਂ ਨਹੀਂ ਆ। ਜਿਹੜੇ ਸਾਈਡ ਬਾਈ ਸਾਈਡ ਆ, ATVs ਆ ਜਾਂ ਰੇਜ਼ਰ ਆ, ਇਹੀ ਗੱਡੀਆਂ ਚੱਲਦੀਆਂ ਜੀ ਇੱਥੇ ਆ ਜੀ। ਤੁਸੀਂ ਦੇਖਦੇ ਹੋਣੇ, ਹੋਰ ਦੂਸਰੀਆਂ ਗੱਡੀਆਂ ਨਹੀਂ ਚੱਲਦੀਆਂ। ਰਾਈਟ ਸੋ ਆ ਵੇਖੋ ਜੀ, ਇਹ ਸਾਡੀ ਸਾਰਿਆਂ ਦੀ ਫੇਵਰਟ ਮਸ਼ੀਨ ਹੈ ਜੀ। ਬਹੁਤ ਬਹੁਤ ਜ਼ਿਆਦਾ ਫਾਸਟ ਮਸ਼ੀਨ ਆ ਇਹ। ਇਹ ਪੋਲਾਰਿਸ ਰੇਜ਼ਰ ਹੈਗੀ ਆ, ਪਰ ਬਹੁਤ ਜ਼ਿਆਦਾ ਫਾਸਟ ਐਂਡ ਕਿਤੇ ਵੀ ਚੜ੍ਹਦੇ ਹੋਏ ਇਹਨੂੰ ਬਸ ਜਾ ਚੜ੍ਹਦੀ ਆ। ਇਹ ਐਡਵੈਂਚਰ ਵਹੀਕਲ ਆ ਜੀ। ਚਾਰ ਬੰਦੇ ਬਹਿੰਦੇ ਆ ਔਰ ਦੂਸਰੀ ਚ ਪੰਜ ਬੰਦੇ ਬਹਿੰਦੇ ਆ, ਉਹ ਵੀ ਬਹੁਤ ਬਹੁਤ ਜ਼ਿਆਦਾ ਕੰਮ ਆਉਂਦੀ ਆ ਹੋਂਡਾ ਪਾਇਨੀਅਰ। ਸੋ ਆ ATV ਆ ਦੋ ਬੰਦਿਆਂ ਲਈ ਮੈਕਸੀਮਮ। ਸਨੋ ਮੈਲਟ ਹੋ ਰਹੀ ਆ। ਲਓ ਜੀ, ਆ ਲਓ ਜੀ, ਜਾ ਰਹੇ ਆ। ਹੁਣ ਆਪਾਂ ਅੱਜ ਕਰਦੇ ਆ ਇਹਨੂੰ ਬੰਦ। ਆ ਲਓ ਜੀ, ਹੁਣ ਦੇਖੀਏ ਲੱਗੇ ਭਾਜੀ, ਆ ਜਾਈਏ, ਆ ਜਾਈਏ ਜੀ। ਲੋਗਾ ਭਾਈ, ਲਾਈਵ ਰਿਕਾਰਡਿੰਗ ਚੱਲ ਰਹੀ ਹੈ ਆਪਣੀ। ਕਿਵੇਂ ਆ? ਸਟਾਰਟ ਕਰ ਲਓ ਜੀ ਲਾਈਟ ਤੁਹਾਡੀ। How you feel?
Very good, just
ਇਹ ਉਹੀ ਮਹਾਪੁਰਸ਼ ਨੇ ਜਿਹੜੇ ਜਿਹਨੀ ਉੱਥੇ ਨਹਾਇਆ ਇਹਨਾਂ ਨੇ ਫ੍ਰੀਜ਼ਿੰਗ ਵਾਟਰ ਦੇ ਵਿੱਚ। How you feel now?
Very good. ਪੈਰ ਹੀ ਮਾੜੇ ਜਿਹੇ ਠੰਡੇ ਹੋਏ ਸੀ, but I'm okay.
You okay? Okay ਜੀ, ਅੱਜ ਫਿਰ ਇੰਨਾ ਹੀ ਕਰਦੇ ਆ, ਫਿਰ ਤੁਹਾਨੂੰ ਬਾਅਦ ਚ ਫਿਰ ਕੁਛ ਨਾ ਕੁਛ ਲਾਈਵ ਵੀਡੀਓ ਦਿਖਾਵਾਂਗੇ।
I'm okay. ਲਿਆ
ਗਗਨ ਵੀ ਆ ਗਿਆ, ਚਾਹ ਚੂ ਪੀਏ ਹੁਣ। ਠੀਕ ਹੈ ਜੀ, ਚਲੋ ਓਕੇ ਵੀਰ ਜੀ, ਓਕੇ ਜੀ।
ਚਾਹ ਜੁਰਾ ਬਰਾਬਰ।